ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀ ਭਰਾਵਾਂ ਨੂੰ। ਉਮੀਦ ਕਰਦਾ ਠੀਕ ਠਾਕ ਹੋਵੋਗੇ, ਕਬੂਤਰ ਕਬਾਤਰ ਸਾਰੇ ਬਾਈਆਂ ਦੇ ਸੈੱਟ ਹੋਣਗੇ। ਪਤਾ ਤੇ ਚੜ੍ਹਦੇ ਆ ਜੀ ਇੱਥੇ ਤੇ ਉਹ ਬੱਚਾ ਮੈਂ ਛਤਰੀ ਤੇ ਬੰਨ ਰੱਖਿਆ, ਅੱਜ ਉਡਾਏ ਨਹੀਂਗੇ ਕਿਉਂਕਿ ਕੱਲ ਰੱਤਾ ਜਿਹੜਾ ਕਬੂਤਰ ਬਾਹਰ ਰਹਿ ਗਿਆ ਸੀਗਾ ਉਹ ਉੱਡਿਆ ਫਿਰਦਾ ਉਹ ਰਿਹਾ। ਤੇ ਵੇਖ ਗਿਆ ਹੁਣ ਇੱਕ ਮਿੰਟ ਥੱਲੇ ਹੋ ਕੇ ਵਿਖਾਈਏ, ਡਿੱਗਣਾ ਪਈਏ। ਉਹ ਜਾਂਦਾ, ਇੱਕ ਮਿੰਟ, ਇਹ ਉਹ ਜਾਂਦਾ, ਉਹ ਰਿਹਾ। ਠੀਕ ਹੈ ਜੀ। ਤੇ ਮੈਨੂੰ ਹੁਣ ਆਏ ਆ ਵੀ ਇੱਕ ਨਾ ਬੱਚੇ ਜਿਹਨੂੰ ਛਤਰੀ ਤੇ ਬੰਨ ਕੇ ਨਾ ਬਿਠਾ ਲਾ, ਨਾਲੇ ਬੱਚਾ ਛਤਰੀ ਦਾ ਸੋਹਣਾ ਹੋ ਜਾਊਗਾ। ਅੱਜ ਬੰਦੀ ਪਾ ਲੈਂਦੇ ਬੱਚੇ ਦੀ, ਕੱਲ ਨੂੰ ਇਹਨਾਂ ਦੋਨਾਂ ਨੂੰ ਇਕੱਠੇ ਉਡਾ ਦਾਂਗੇ ਇਹਨਾਂ ਦੋਨਾਂ ਨੂੰ। ਠੀਕ ਹੈ ਜੀ। ਤਾਂ ਕਰਕੇ ਨਾਲੇ ਅੱਜ ਬੱਚਾ ਛਤਰੀ ਦਾ ਸੋਹਣਾ ਹੋ ਜੂਗੀ ਤੇ ਛਤਰੀ ਤੇ ਆਉਣ ਹੀ ਲੱਗ ਜੇ, ਛਤਰੀ ਤੇ ਬੰਨਾਂਗੇ ਤਾਂ ਹੀ ਆਉਣ ਲੱਗੂਗਾ। ਠੀਕ ਹੈ ਜੀ। ਹਾਂਜੀ ਬਈ, ਤੇ ਘੰਟਾ ਹੋ ਗਿਆ ਭੜਕਾਈਆਂ ਮਾਰਦੇ ਨੂੰ, ਕਬੂਤਰ ਛਤਰੀ ਦਾ ਗੇੜੇ ਪਾਈ ਜਾਂਦਾ ਪਰ ਬਹਿੰਦਾ ਬੂੰਦਾ ਹੈ ਨਹੀਂ। ਤੇ ਹੁਣ ਚੱਲ ਬੱਚੇ ਨੂੰ ਛੱਡ ਹੀ ਦਿੰਨੇ ਆ ਨਾਲ, ਆਪੇ ਆਣ ਕੇ ਬਹਿ ਜਾਣਗੇ। ਠੀਕ ਹੈ ਜੀ। ਬੱਚੇ ਨੇ ਫਿਰ ਤੁਹਾਨੂੰ ਪਤਾ ਦੋ ਘੰਟੇ ਉੱਡਣਾ ਤੇ ਉਹਨੂੰ ਉਡਾ ਦਿੰਨੇ ਆ ਤੇ ਆਪੇ ਦੋਨੇ ਨਾਲ ਰਲ ਜਾਣਗੇ ਤੇ ਛੇਤੀ ਆਣ ਕੇ ਬਹਿ ਜਾਣਗੇ। ਠੀਕ ਹੈ ਜੀ। ਨਾਲੇ ਬੱਚੇ ਦੇ ਗੇੜੇ ਹੋ ਜਾਣਗੇ ਅੱਜ। ਤੇ ਚਲੋ ਚੱਲਦੇ ਆ ਥੱਲੇ ਤੇ ਬੱਚਾ ਉਡਾਉਣੇ ਆ। ਠੀਕ ਹੈ ਮੇਰੇ ਵੀਰੋ, ਬੱਚੇ ਦਾ ਤਾਂ ਘੱਟ ਤਾਂ ਉੱਡਦਾ ਵੀ ਵਿੱਚੋਂ ਦੀ ਕਈ ਵਾਰੀ ਬੰਦੀ ਪਾ ਦਿੰਦੇ, ਫਿਰ ਉਡਾ ਦਿੰਦੇ, ਕਬੂਤਰ ਦੀ ਸਹੀ ਚਾਲ ਨਹੀਂ ਬਣਦੀ। ਜਦੋਂ ਸਹੀ ਚਾਲ ਬਣ ਗਈ ਉਦੋਂ ਕਬੂਤਰ ਵਧੀਆ ਉੱਡਣ ਲੱਗ ਜਾਊਗਾ। ਠੀਕ ਹੈ ਜੀ। ਤੇ ਬਾਕੀ ਅੱਜ ਨਾਲੇ ਖੁੱਡੇ ਤੇ ਮਿੱਟੀ ਮਾਟੀ ਲਾਉਣੀ ਆ ਆਪਾਂ, ਕਿੱਦਣ ਦੇ ਉਵੇਂ ਹੀ ਪਏ ਆ ਯਾਰ, ਫਿਰ ਕਬੂਤਰ ਛੱਡੀ ਆ ਉਹਨਾਂ 'ਚ। ਤਾਂ ਕਰਕੇ ਥੋੜਾ ਜਿਹਾ ਤਾਂ ਮੈਂ ਤਾਂ ਰੁਕਿਆ ਹੋਇਆ ਕੰਮ ਤੋਂ ਵੀ ਕਬੂਤਰੀਆਂ ਆਂਡੇ ਲਾਈ ਖੜੀਆਂ, ਬੱਚੇ ਨਿਕਲੇ ਹੁਣ ਤਾਂ ਹੀ ਗੱਲ ਬਣ ਜੂਗੀ। ਵੀ ਮੁੜ ਕੇ ਆਏ ਆ ਵੀ ਬੱਚੇ ਜੇ ਸਿੱਧੇ ਕਬੂਤਰ ਲੈ ਗਏ ਤਾਂ ਫਿਰ ਦੋ ਜਿਹੜੇ ਪਿੱਛੇ ਰਹਿ ਜਾਣਗੇ ਉਹਨਾਂ ਦਾ ਜੀ ਨਹੀਂ ਲੱਗਣਾ। ਸਾਰਿਆਂ ਨੂੰ ਇਕੱਠੇ ਹੀ ਲੈ ਕੇ ਜਾਈਏ, ਤਾਂ ਕਰਕੇ ਸਕਿੱਪ ਕੀਤਾ ਹੋਇਆ ਕੰਮ। ਠੀਕ ਹੈ ਜੀ। ਤੇ ਪਰ ਹੁਣ ਕਬੂਤਰ ਲਾਉਣੇ ਆ ਪਹਿਲਾਂ, ਫਿਰ ਤੁਹਾਨੂੰ ਅੱਗੇ ਅੱਗੇ ਵਿਖਾਉਣੇ ਆ ਕੀ ਬਣਦਾ ਕੀ ਨਹੀਂ ਜੀ। ਹਾਂਜੀ ਬਈ, ਤੇ ਕਬੂਤਰ ਨੂੰ ਲਾਉਣ ਲੱਗਿਆ ਹੁਣ। ਠੀਕ ਹੈ ਜੀ। ਤੇ ਰੱਤਾ ਹੋ ਜਾਂਦਾ। ਠੀਕ ਹੈ ਮੇਰੇ ਵੀਰੋ, ਵੇਖਿਆ ਹੋਣਾ ਤਾਂ ਠੀਕ ਹੈ। ਚੱਲ ਝੋਟਿਆ, ਉੱਡ ਪਈ, ਉੱਡ ਪਈ, ਉੱਡ ਪਈ, ਉੱਡ ਪਈ, ਇਕੱਲੇ ਨੇ ਉੱਡਣਾ ਨਹੀਂ। ਚੱਲ ਬਣ ਗਈ ਗੱਲ, ਬਣ ਗਈ ਰੀਲ। ਚੱਲ ਚੱਲ ਪਿਆ, ਚੱਲ ਪਿਆ, ਹੁਣ ਨਹੀਂ ਪੈਂਦਾ। ਠੀਕ ਹੈ ਜੀ। ਹੋ ਜਾਂਦਾ, ਹੋ ਜਾਂਦਾ। ਇਹ ਹੋ ਗਿਆ, ਭਰਾ ਨੂੰ ਗਿਆ, ਆਪੇ ਰਲ ਜੂ ਰੱਤੇ ਦੇ ਨਾਲ ਹੁਣ। ਠੀਕ ਹੈ ਜੀ। ਆ ਜਾਂਦਾ ਇਹ, ਆ ਆਉਂਦਾ ਰੱਤਾ, ਉਹ ਤਾਂ ਫਿਰਦਾ, ਉਹ ਰਿਹਾ ਰੱਤਾ ਤਾਂ ਆ ਫਿਰਦੇ ਦੋਨੇ। ਠੀਕ ਹੈ ਜੀ। ਆਪੇ ਬਿਠਾ ਲੂਗਾ ਹੁਣ ਇਹ, ਨਾਲੇ ਆਪ ਬਹਿ ਜੂਗਾ ਜਦੋਂ ਬੈਠਣਾ ਹੋਇਆ। ਹਾਂਜੀ ਮੇਰੇ ਵੀਰੋ, ਅੱਜ ਖੁੱਡੇ ਵਾਲਾ ਕੰਮ ਕਰ ਦੇਣਾ। ਇਹ ਹਵਾ ਫਿਰ ਚੱਲ ਪਈ ਤੇ ਕੰਮ ਉਲਟ ਹੋ ਗਿਆ ਜੀ। ਰੱਤੇ ਦਾ ਤੇ ਬੱਚੇ ਦਾ ਮੈਚ ਫਸਿਆ ਹੋਇਆ ਸੀ ਅੱਜ ਪੂਰਾ ਪੂਰਾ, ਤਾਂ ਟਿਕੇ ਹੋਏ ਆ। ਠੀਕ ਹੈ ਜੀ। ਰੱਤਾ ਤਾਂ ਕੱਲ ਦਾ ਘਰੇ ਹੀ ਨਹੀਂ ਆਇਆ। ਠੀਕ ਹੈ ਜੀ। ਗੁਆਂਢੀਆਂ ਦੀ ਕੋਠੀ ਤੇ ਬੈਠਾ ਰਿਹਾ, ਤੜਕੇ ਉੱਡ ਗਿਆ ਅੱਜ, ਤੜਕੇ ਉੱਡ ਗਿਆ ਟਾਈਮ ਨਾਲ। ਇਹ ਆ ਫਿਰਦੇ ਹੁਣ ਤਾਂ ਨੀਵੇਂ ਆ ਗਏ। ਚੱਲ ਪਹਿਲਾਂ ਜੇ ਮੈਂ ਵੇਖਿਆ ਉੱਚੇ ਜਾਵੜੇ ਸੀ ਆਏ। ਠੀਕ ਹੈ ਮੇਰੇ ਵੀਰੋ। ਤੇ ਬਾਅਦ ਛਤਰੀ ਨਾ ਡਿੱਗ ਪਏ, ਮਾੜਾ ਜਿਹਾ ਵੇਖ ਆਈਏ। ਤੇ ਇੱਧਰ ਸੱਚ ਮੈਂ ਨਾ ਹੁਣ ਇਹਦੇ ਪਾਣੀ ਛੱਡਦਾ। ਠੀਕ ਆ, ਮਿੱਟੀ ਵਧੀਆ ਬਣ ਜੂਗੀ। ਤੇ ਅੱਜ ਯਾਰ ਲਪਾਈ ਕਰ ਦੇਣੀ ਹੈ, ਕਿੰਨੇ ਦਿਨ ਹੋ ਗਏ ਪਾਇਆਂ ਨੂੰ ਯਾਰ, ਜਾਨਵਰ ਛੱਡੀਏ ਫਿਰ ਜਿੰਨੇ ਕੁ ਆਉਂਦੇ ਕਰਾ ਉਹਨੇ ਕੁ ਜਾਨਵਰ ਛੱਡ ਦਾਂਗੇ ਇਹਦੇ ਚ।
ਠੀਕ ਆ ਜੀ। ਤੇ ਜਿਹੜੇ ਬੱਚੇ ਬੁੱਚੇ ਉੱਧਰ ਨਿਕਲ ਜਾਣਗੇ, ਕੇਰਾਂ ਛੱਡ ਕੇ ਬਈ ਬਹੁਤ ਟਾਈਮ ਹੋ ਗਿਆ। ਨਾਲੇ ਅੱਜ ਅੰਦਰੋਂ ਸਫਾਈ ਸਫੂਈ ਕਰਦੇ ਆ ਖੁੱਡਿਆਂ ਦੇ ਵਿੱਚੋਂ, ਠੀਕ ਹੈ ਜੀ। ਅੱਜ ਦੇਖੋ ਗੰਦ ਗੁੰਦ ਪਿਆ, ਇਹ ਅੱਜ ਕਰ ਦੇਣਾ ਲਿਪਾ ਪੋਚੀ ਇਹਦਾ ਕੰਮ, ਠੀਕ ਹੈ ਜੀ। ਅੱਜ ਕਿਧਰੇ ਨਹੀਂ ਜਾਣਾ ਆਥਣ ਤੱਕ ਤਾਂ। ਲਓ ਜੀ, ਇੱਧਰ ਜਿੰਮੀ ਨੂੰ ਰੋਟੀ ਖਵਾ ਦਈਏ ਜੀ। ਮੇਰੇ ਤੋਂ ਬਗੈਰ ਰੋਟੀ ਨਹੀਂ ਖਾਂਦੀ ਜਿੰਨਾ ਚਿਰ, ਐਂ ਖਵਾਉਣੀਆਂ ਪੈਂਦੀਆਂ ਇਹਨੂੰ। ਖਾ ਲਾ, ਅੱਲਾ ਅੱਲਾ, ਖਾ ਰੋਟੀ, ਖਾ ਲਾ ਰੋਟੀ, ਖਾ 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 ਲਾ ਖਾ ਲਾ। ਹੁਣ ਮੱਛਰ ਗਈ ਕੇਰਾਂ ਖੜ ਜੇ ਕਰਾਂ। ਹਾਂਜੀ ਬਈ, ਤੇ ਹੁਣ ਪਾਣੀ ਪਾਉਣ ਲੱਗ ਗਏ ਆ ਜੀ ਇਹਦੇ ਚ, ਮਿੱਟੀ 'ਚ ਚੰਗੀ ਤਰ੍ਹਾਂ ਰਲਾ ਦਈਏ, ਠੀਕ ਹੈ ਜੀ। ਤੇ ਫਿਰ ਖੁੱਡੇ ਨੂੰ ਲਾ ਦਈਏ ਪਤਲੀ ਜੀ ਕਰਕੇ, ਗੋਹਾ ਪਾ ਰੱਖਿਆ ਇਹਦੇ ਵਿੱਚ, ਪੂਰੀ ਚੰਗੀ ਤਰ੍ਹਾਂ ਲਾਉਣੀ ਆ, ਠੀਕ ਹੈ ਜੀ, ਜਿਹੜੀ ਸੋਹਣੀ ਲੱਗੇ। ਤੇ ਮੁੜ ਕੇ ਕਲੀ ਕਰ ਦਾਂਗੇ। ਇੱਕ ਵਾਰ ਮੈਂ ਚੰਗੀ ਤਰ੍ਹਾਂ ਲਤਾੜਦਾ, ਠੀਕ ਹੈ ਜੀ, ਕਈ ਕੋਈ ਮਾਰਦਾ, ਤੇ ਫਿਰ ਤੁਹਾਨੂੰ ਵਿਖਾਉਣੇ ਆ ਲਾਉਣ ਦੇ ਸਮੇਂ, ਠੀਕ ਹੈ ਜੀ। ਤੇ ਨਾਲੇ ਯਾਰ ਹਵਾ ਬਹੁਤ ਚੱਲ ਪਈ ਆ, ਕਬੂਤਰ ਅੱਜ ਫਿਰ ਨਾ ਟੱਪ ਟੁੱਪ ਜਾਣ, ਛਤਰੀ ਛਤਰੀ ਨਾ ਡਿੱਗ ਪਏ। ਸਾਹਮਣੇ ਹੀ ਅੱਜ ਤਾਂ ਵੈਸੇ ਕਿੱਥੇ ਆ ਭੈਣ ਚੋ, ਬੰਦ ਬੰਦ ਬੜੇ ਖੜੇ ਹੈਗੇ। ਕਿੱਥੇ ਆ ਯਾਰ, ਇੱਕ ਮਿੰਟ ਵੇਖੀਏ ਕਿੱਥੇ ਆ। ਆਹ ਫਿਰਦੇ ਨੀਵੇਂ ਹੀ ਆ, ਨੀਵੇਂ ਹੀ ਆ, ਬੰਦ ਕਿਹੜੇ ਵੜਨਾ ਰੇ। ਚੱਲ ਛਤਰੀਆਂ ਤੇ ਬਹਿ ਜਾਣ ਤੇ ਚੰਗੀ ਗੱਲ ਆ, ਠੀਕ ਹੈ ਜੀ। ਤੇ ਬਹਿ ਹੀ ਜਾਣਗੇ, ਉੱਚੀ ਛਤਰੀ ਆ, ਠੀਕ ਹੈ ਮੇਰੇ ਵੀਰੋ। ਹਵਾ ਚੱਲ ਪਈ ਆ ਪਹਿਲੀ ਗੱਲ ਤਾਂ। ਚੱਲ ਹੁਣ ਪਾਣੀ ਪੂਣੀ ਰਲਾ ਦਈਏ, ਮਿੱਟੀ ਮੁੱਟੀ ਲਾ ਦਈਏ, ਕਿਤੇ ਨਹੀਂ ਜਾਂਦੇ ਕਬੂਤਰ ਆਪਣੇ, ਠੀਕ ਹੈ ਜੀ। ਹਾਂਜੀ ਬਾਈ, ਤੇ ਹੁਣ ਬਾਰਾਂ ਇੱਕ ਵੱਜ ਗਏ, ਕਬੂਤਰ ਆਪਣੇ ਆਣ ਕੇ ਬਹਿ ਗਏ ਆ, ਤੇ ਮਿੱਟੀ ਮੁੱਟੀ ਮੈਂ ਲਾਤੀ, ਉਹ ਵੀ ਵਿਖਾ ਦਿੰਦੇ ਆ ਤੁਹਾਨੂੰ। ਪਹਿਲਾਂ ਕਬੂਤਰ ਲਾ ਦਈਏ ਕੋਠੇ ਤੋਂ, ਪਾਸੇ ਤੇ ਬੈਠੇ, ਠੀਕ ਹੈ ਜੀ। ਤੇ ਛਤਰੀ ਕੋਲੇ ਲਿਜਾ ਕੇ ਤੇ ਉਹਦੀ ਕਬੂਤਰੀ ਆਈ ਹੈ, ਤੇ ਆਪੇ ਆਣ ਕੇ ਛਤਰੀ ਤੇ ਬਹਿ ਜੂਗਾ ਰੱਤਾ, ਠੀਕ ਹੈ ਜੀ। ਫਿਰ ਵਿਖਾਉਣੇ ਆ ਤੁਹਾਨੂੰ। ਤੇ ਮਿੱਟੀ ਆਪਾਂ ਉਹ ਖੁੱਡੇ ਤੇ ਲਾਤੀ, ਉਹ ਚੈੱਕ ਕਰ ਲਓ ਤੁਸੀਂ, ਜ਼ੂਮ ਮਾਰ ਕੇ ਵਿਖਾ ਦਿੰਨੇ ਆ। ਉੱਤੇ ਉੱਤੇ ਲਾਈ ਆ ਮਿੱਟੀ, ਥੁੜ ਗਈ ਸੀ ਤੇ ਨਹਾ ਨੂੰ ਲੈ ਬਾਅਦ ਚੋਂ, ਤੇ ਕੋਈ ਨਾ ਕੱਲ ਨੂੰ ਲਾਵਾਂਗੇ, ਰਲਾ ਕੇ ਰੱਖ ਦਈਏ ਕਿਰਾਂ ਤਾਂ, ਠੀਕ ਹੈ ਮੇਰੇ ਵੀਰੋ। ਹੁਣ ਕਬੂਤਰ ਲਾ ਲਈਏ ਕਿਰਾਂ। ਹਾਂਜੀ ਬਈ, ਕਬੂਤਰ ਤਾਂ ਲਾਤੇ ਸੀ, ਰੱਤਾ ਕਬੂਤਰ ਲਾਤਾ ਤੇ ਕੱਲਾ ਰੱਤਾ ਹੀ ਲਾਇਆ, ਠੀਕ ਹੈ ਜੀ। ਤੇ ਬੱਚਾ ਆ ਉੱਥੇ ਬਹਿ ਗਿਆ ਸੀ ਦੁਬਾਰਾ ਉੱਡ ਕੇ, ਛਤਰੀ ਤੇ ਨਹੀਂ ਆਇਆ ਉਹ, ਉਹ ਬਹਿ ਗਿਆ ਜੀ, ਠੀਕ ਆ ਬਈ। ਬੱਚਾ ਉੱਥੇ ਬੈਠਾ। ਹੁਣ ਮੇਰੀ ਸਕੀਮ ਹੈ ਜਾਲ 'ਚ ਕਬੂਤਰ ਪਾ ਦਈਏ, ਬੜੇ ਦਿਨ ਹੋ ਗਏ ਆਪਾਂ ਕਬੂਤਰ ਬਾਹਰ ਨਹੀਂ ਕੱਢੇ ਜਾਲ 'ਚ ਪਾ ਕੇ, ਤੇ ਆਹ ਕਬੂਤਰ ਲੈਣ ਹਜੇ ਤੱਕ ਆਏ ਨਹੀਂ ਬਾਈ ਆਪਣੇ ਜਿਹਨਾਂ ਤੋਂ ਲਿਆਂਦਾ ਸੀਗਾ, ਤੇ ਤਾਂ ਕਰਕੇ, ਠੀਕ ਹੈ ਜੀ। ਮੈਂ ਸੱਚ ਕੀ ਕਰਾਂ, ਹਾਂ ਇੱਧਰ ਰੱਤਾ ਕਬੂਤਰ ਰੱਤੀ ਫੁੰਜੀ ਵਾਲਾ ਪਾ ਦਈਏ ਜਾਲ 'ਚ, ਇੱਕ ਅੱਧਾ ਕੋਈ ਹੋਰ ਉਹਦੇ ਨਾਲ ਟੰਗ ਟੰਗ ਬਾਹਰ, ਛਤਰੀ ਤੇ ਧੁੱਪ ਲੱਗ ਜੂਗੀ, ਬੜੇ ਦਿਨ ਹੋ ਗਏ ਬਾਹਰ ਹੀ ਨਹੀਂ ਕੱਢੇ ਜਵਾਕਾਂ ਨੂੰ, ਠੀਕ ਹੈ ਜੀ। ਤੇ ਕਿਹੜੇ ਨੂੰ ਕੱਢੀਏ? ਰੱਤੇ ਫੁੰਜੀ ਵਾਲੇ ਨੂੰ ਤਾਂ ਪਹਿਲਾਂ ਪਾਈਏ ਜਾਲ 'ਚ, ਫਿਰ ਹੋਰ ਵੀ ਨੇ ਕੀ ਪਾਉਂਦਾ, ਜਾਲ ਵੀ ਬੜੇ ਦਿਨ ਹੋ ਗਏ ਬਾਹਰ ਹੀ ਨਹੀਂ ਕੱਢਿਆ, ਠੀਕ ਹੈ ਮੇਰੇ ਵੀਰੋ। ਤੇ ਅੱਜ ਇਹਨੂੰ ਧੁੱਪੇ ਲਾਈਏ ਕਬੂਤਰ ਨੂੰ, ਮਿੱਟ ਵੇਖੋ ਭੈਣ ਦੇ ਯਾਰ ਦਾ।
ਉੱਡ ਉੱਡ ਕੇ ਵੜਿਆ ਵਿੱਚ, ਨਿਕਲ ਗਿਆ ਨਿਕਲ ਗਿਆ। ਹੁਣ ਰੱਤੇ ਪੁੰਜੇ ਵਾਲਾ ਪਈਏ ਵਿੱਚ ਮੇਰੇ ਵੀਰੋ ਇਹਦੇ, ਠੀਕ ਹੈ ਜੀ। ਹਾਂਜੀ ਬਈ, ਇੱਧਰ ਜਾਲ 'ਚ ਕਬੂਤਰ ਪਾਤੇ ਆਪਾਂ ਧੁੱਪੇ ਜੀ, ਤੇ ਉਹ ਬੱਚਾ ਯਾਰ ਰੱਤੇ ਫੁੰਝੇ ਵਾਲੇ ਤੇ ਰੇਲ ਹੀ ਬਣਾਈ ਫਿਰਦਾ, ਚਿੱਟੀਆਂ ਅੱਖਾਂ ਵਾਲਾ, ਬੜਾ ਕਰਮਾ ਕੁੜੀ ਦਾ, ਬੜਾ ਤੇਜ਼ ਆ। ਤੇ ਉਹ ਦੂਜਾ ਆਪਣਾ ਉਹ ਚੁਬਾਰੇ ਤੋਂ ਨਹੀਂ ਹਿੱਲਿਆ, ਇੱਕ ਬਾਰਾਂ ਇੱਕ ਵਜੇ ਆਣ ਕੇ ਬਹਿ ਗਿਆ ਸੀ। ਤੇ ਹੁਣ ਪੱਠੇ ਵੱਢ ਲਈਏ ਤੇ ਠੀਕ ਹੈ ਜੀ। ਸੱਚ ਇੱਕ ਗੱਲ ਹੋਰ, ਜਿਹੜਾ ਪਾਣੀ ਸੀਗਾ ਨਾ ਉਹ ਰਾਤ ਨੂੰ ਦੋ ਦੋ ਵਜੇ ਲਾਉਣਾ ਤੇ ਢਾਈ ਤਿੰਨ ਬਦਾਮਾਂ ਤੇ ਲਾਉਣਾ, ਠੀਕ ਆ ਜੀ। ਤੇ ਪੱਚੀ ਐਮ ਐਲ ਚ ਲੱਗੂਗਾ ਪਾਣੀ ਚ, ਠੀਕ ਹੈ ਮੇਰੇ ਵੀਰੋ। ਉਹ ਇੱਕ ਕਮੈਂਟ ਆਇਆ ਹੋਇਆ ਸੀਗਾ, ਪਰ ਇਹਦੇ ਤੋਂ ਪਹਿਲਾਂ ਮੈਂ ਕਲਿੱਪ ਐਡ ਹੀ ਕਰ ਦੂੰਗਾ ਉਹ, ਠੀਕ ਹੈ ਮੇਰੇ ਵੀਰੋ। ਉਸ ਵੀਡੀਓ ਤੇ ਜਿਹੜੇ ਨੇ ਨਹੀਂ ਵੇਖੀ ਪਾਣੀ ਕੁੱਟਣ ਵਾਲੀ ਵੀਡੀਓ, ਇੱਕ ਵਾਰੀ ਜਾ ਕੇ ਜ਼ਰੂਰ ਦੇਖ ਲਓ, ਠੀਕ ਹੈ ਜੀ। ਬਾਜੀਆਂ ਵਾਲਾ ਪਾਣੀ ਦੱਸਿਆ ਪਿਆ ਉਹਦੇ 'ਚ। ਹਾਂਜੀ ਬਈ, ਤੇ ਹੁਣ ਲਾ ਦਈਏ ਕਬੂਤਰ ਆਪਾਂ, ਠੀਕ ਹੈ ਜੀ, ਛਤਰੀ ਤੋਂ ਆਪਣੇ, ਤੇ ਫਿਰ ਤੁਹਾਨੂੰ ਵਿਖਾਉਣੇ ਆ ਖੁੱਡੇ। ਪਰਲੇ ਖੁੱਡੇ ਤਾਂ ਵਿਖਾਈ ਨਹੀਂ ਹਜੇ ਤੱਕ, ਕੀ ਉਹਨਾਂ ਨੇ ਕੰਮ ਕਰਤਾ, ਲਿਪਾ ਪੋਚੀ ਕਰਤੀ, ਉਹ ਵਿਖਾਈ ਨਹੀਂ ਤੁਹਾਨੂੰ ਹਜੇ ਤੱਕ, ਕੋਈ ਨਹੀਂ ਵਿਖਾ ਦਿੰਨੇ ਆ, ਠੀਕ ਹੈ ਮੇਰੇ ਵੀਰੋ। ਪਹਿਲਾਂ ਕਬੂਤਰ ਲਾ ਦਈਏ ਜਾਲ ਚੋਂ, ਫਿਰ ਦਾਣੇ ਦੂਣੇ ਅੱਜ ਟਾਈਮ ਨਾਲ ਪਾ ਪੂ ਦਈਏ, ਨਿਬੇੜ ਦਈਏ ਕੰਮ, ਤੇ ਪਿਜਨਸ ਨੂੰ ਆਪਣੇ ਜਾਲ ਚੋਂ ਥੱਲੇ ਲਾ ਕੇ ਖੁੱਡੇ 'ਚ ਛੱਡ ਦਿੰਨੇ ਆ, ਤੇ ਫਿਰ ਵਿਖਾਉਣੇ ਕਬੂਤਰਾਂ ਦੇ ਖੁੱਡੇ ਜੀ। ਹਾਂਜੀ ਬਈ, ਤੇ ਇੱਧਰ ਆਹ ਖੁੱਡਿਆਂ ਤੋਂ ਉੱਤੋਂ ਆਪਾਂ ਲਿਪਤਾ, ਠੀਕ ਹੈ ਜੀ। ਆ ਦੇਖੋ ਇੰਨਾ ਇੰਨਾ ਥਾਂ, ਤੇ ਬਾਹਰ ਅੰਦਰੋਂ ਸਫਾਈ ਰਹਿ ਗਈ ਤੇ ਮਿੱਟੀ ਘਟ ਗਈ ਸੀ, ਤੇ ਮਿੱਟੀ ਦੁਬਾਰਾ ਰਲਾ ਦਿੰਨੇ ਆ ਪੱਟ ਪੁੱਟ ਕੇ, ਨਾਲ ਗੋਹਾ ਸੁੱਟ ਦਿੰਨੇ ਆ ਉਹਦੇ 'ਚ। ਉੱਤੋਂ ਉੱਤੋਂ ਸਾਰਾ ਬਨੇਰਾ ਲੱਪਤਾ ਤੇ ਉੱਤੋਂ ਉੱਤੋਂ ਲਿਪਤਾ ਸਾਰਾ, ਠੀਕ ਹੈ ਜੀ। ਚੈੱਕ ਕਰ ਲਓ ਬਨੇਰਾ ਤੇ ਪੂਰਾ ਕਰੜਾ ਹੋ ਗਿਆ ਕੇਰਾਂ ਤਾਂ, ਮੈਂ ਚੱਲ ਸੁੱਕ ਜੂਗਾ ਤੇ ਫਿਰ ਇਹ ਸਾਰੇ ਨੂੰ ਲਿਪ ਦਾਂਗੇ। ਚੈੱਕ ਕਰ ਲਓ ਕੇਰਾਂ ਤਾਂ, ਕੇਰਾਂ ਇਹ ਇਹੋ ਜਿਹੇ ਬਣੇ ਆ, ਵਾਈਡ ਐਂਗਲ ਤੇ ਵਿਖਾਤੇ, ਠੀਕ ਹੈ ਜੀ। ਛੱਤ ਛੁੱਤ ਤਾਂ ਨਹੀਂ ਪਟੀਂਦੀ ਛੇਤੀ ਕਿਤੇ ਤਾਂ ਬਿੱਲੀ ਬੁੱਲੀ ਤੋਂ, ਤੇ ਬਾਕੀ ਹੋਰ ਉੱਤੋਂ ਦੀ ਫੇਰ ਦਾਂਗੇ ਇੱਕ ਵਾਰੀ ਹੋਰ, ਤੇ ਫਿਰ ਵਧੀਆ ਬਣ ਜੂ ਗੱਲਬਾਤ, ਠੀਕ ਹੈ ਜੀ। ਤੇ ਹੁਣ ਮਾੜੀ ਮੋਟੀ ਮਿੱਟੀ ਸਿੱਟਦੀ ਹੈ ਤੇ ਗੋਹਾ ਸਿੱਟਦੀ ਹੈ ਉਹਦੇ 'ਚ ਹੋਰ ਐਕਸਟਰਾ। ਹਾਂਜੀ ਮੇਰੇ ਵੀਰੋ, ਤੇ ਇੱਕ ਆਪਣੇ ਵਰਗਾ ਬਾਈ ਆ ਵਲੌਗ ਬਣਾਉਂਦਾ ਕਬੂਤਰਬਾਜੀ ਤੇ, ਤੇ ਉਹਨਾਂ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆ ਮੈਂ ਸਕਰੀਨਸ਼ਾਟ ਲਾਤਾ ਆ, ਠੀਕ ਹੈ ਜੀ। ਇੱਕ ਵਾਰੀ ਚੈਨਲ ਨੂੰ ਜ਼ਰੂਰ ਜ਼ਰੂਰ ਜਾ ਕੇ ਸਬਸਕ੍ਰਾਈਬ ਕਰ ਲਿਓ, ਨਾਮ ਮੈਨੂੰ ਚੇਤੇ ਨਹੀਂ, ਸਕਰੀਨਸ਼ਾਟ ਦੇਖ ਲਿਓ ਤੇ ਸਰਚ ਕਰਕੇ ਕਰ ਲਿਓ ਬਾਈ ਦਾ ਚੈਨਲ ਸਬਸਕ੍ਰਾਈਬ, ਠੀਕ ਆ ਮੇਰੇ ਵੀਰੋ। ਤੇ ਬਾਕੀ ਹਾਂਜੀ ਬਈ, ਤੇ ਹਨੇਰਾ ਹੋ ਚੁੱਕਿਆ, ਹੁਣ ਪਾ ਦਈਏ ਕਬੂਤਰਾਂ ਨੂੰ ਦਾਣੇ। ਪਹਿਲਾਂ ਪਾ ਦਈਏ ਕਣਕ, ਠੀਕ ਹੈ ਜੀ। ਲਓ ਮੇਰੇ ਵੀਰੋ, ਪਹਿਲਾਂ ਕਣਕ ਪਾ ਦਈਏ ਕਬੂਤਰਾਂ ਨੂੰ, ਤੇ ਆਪਣੇ ਚੈਨਲ ਨੂੰ ਬਈ ਜਿਹੜੇ ਨਵੇਂ ਆਏ ਆ ਭਰਾ ਬਣ ਕੇ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਆ ਚੱਕੋ ਕਣਕ ਪਾਤੀ ਆ, ਤੇ ਆਹ ਕਣਕ ਧੋਣ ਵਾਲੀ ਸੀ, ਕੱਲ੍ਹ ਨੂੰ ਧੋਵਾਂਗੇ। ਅੱਜ ਫਿਰ ਹੈ ਨਹੀਂ ਸੀ ਨਾ ਦੂਜੀ ਕਣਕ ਧੋਤੀ ਵੀ, ਇਹਨੂੰ ਕੱਲ੍ਹ ਨੂੰ ਕਣਕ ਵਾਸ਼ ਕਰਾਂਗੇ, ਠੀਕ ਹੈ ਜੀ। ਤੇ ਬਾਕੀ ਹੁਣ ਬਾਜੀ ਉਹ ਸੱਚ ਮੈਂ ਤੁਹਾਨੂੰ ਦੱਸ ਹੀ ਦਵਾਂ, ਜਿਹੜਾ ਤੀਹ ਤਰੀਕ ਨੂੰ ਬਾਜੀ ਛੱਡਣੀ ਸੀ, ਸਾਡੀ ਹੋ ਗਈ ਪਲੈਨਿੰਗ ਕੈਂਸਲ, ਕਿਉਂਕਿ ਕਬੂਤਰ ਹਜੇ ਬਣਿਆ ਨਹੀਂ ਸੀ ਥੱਲੋਂ ਪ੍ਰੋਪਰ, ਠੀਕ ਹੈ ਜੀ। ਤਾਂ ਕਰਕੇ ਤੇਰਾਂ ਨੂੰ ਛੱਡਣਾ, ਉਹ ਤੀਹ ਨੂੰ ਨਹੀਂ ਛੱਡਣਾ, ਤੇਰਾਂ ਨੂੰ ਛੱਡਾਂਗੇ। ਹਨੂੰਮਾਨਗੜ੍ਹ ਦੇ ਕੋਲ ਕੋਈ ਪਿੰਡ ਹੈਗਾ ਉੱਥੇ, ਠੀਕ ਹੈ ਬਈ। ਤੇ ਬਾਕੀ ਜਸ਼ਨ ਨੂੰ ਪਤਾ, ਤੇ ਜਸ਼ਨ ਦੇ ਘਰੋਂ ਕਬੂਤਰ ਛੱਡਣਾ, ਠੀਕ ਹੈ ਜੀ। ਆਪਾਂ ਤਾਂ ਇਕੱਲਾ ਵੀਡੀਓ ਵੀਡੀਓ ਬਣਾਉਣ ਜਾਣਾ, ਵੇਖਣ ਜਾਣਾ, ਠੀਕ ਹੈ ਜੀ। ਤੇ ਬਾਕੀ ਐਕਸਪੀਰੀਅੰਸ ਲੈ ਕੇ ਆਉਣਾ ਕਬੂਤਰਬਾਜੀ ਦਾ, ਮੇਨ ਗੱਲ।